ਗਵਾਇਆ। ਤਿਮਰ ਦਾ ਅਰਥ ਹੈ ਜੀ ਹਨੇਰਾ। ਹਨੇਰੇ ਰੂਪੀ ਜਿਹੜੀ ਅਗਿਆਨਤਾ, ਇਹ ਮਨ ਪਕੜ ਕੇ ਬੈਠਾ ਹੋਇਆ ਸੀ। ਗੁਰੂ ਨੇ ਗਿਆਨ ਦਾ ਅੰਜਨ ਪਾ ਕੇ, ਗਿਆਨ ਦਾ ਸੁਰਮਾ ਪਾ ਕੇ, ਗਿਆਨ ਦਾ ਦਾਰੂ ਪਾ ਕੇ ਇਹਨਾਂ ਅੱਖਾਂ ਦਾ ਜਿਹੜਾ ਉਹ ਅੰਧਰਾਤਾ ਸੀ ਦੂਰ ਕਰ ਦਿੱਤਾ, ਅਗਿਆਨਤਾ ਦੂਰ ਕਰ ਦਿੱਤੀ। ਤਾਂ ਹੀ ਤੇ ਅਸੀਂ ਪੜ੍ਹਦੇ ਹਾਂ ਨਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਪ੍ਰਭ ਗੁਣ ਤਾਸ। ਉਹ ਪ੍ਰਭੂ ਗੁਣਾਂ ਦਾ ਖਜ਼ਾਨਾ ਹੈ ਉਹ ਭਾਈ। ਹਰੀ ਦੀ ਕਿਰਪਾ ਹੋਵੇ ਤੇ ਪੂਰਾ ਗੁਰੂ ਮਿਲਦਾ, ਤੇ ਜਦੋਂ ਪੂਰਾ ਗੁਰੂ ਮਿਲਦਾ ਹੈ, ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ ਰਾਮ। ਹੇ ਹਰੀ, ਜਦੋਂ ਕਿਸੇ ਜੀਵ ਨੂੰ ਜੀਵਨ ਵਿੱਚ ਗੁਰੂ ਮਿਲਦਾ ਹੈ, ਉਹਦੀ ਅਗਿਆਨਤਾ ਦਾ ਇਹ ਹਨੇਰਾ ਜਿਹੜਾ ਅੱਖਾਂ ਦੇ ਅੱਗੇ ਬਣਿਆ ਹੋਇਆ ਹੈ, ਗੁਰੂ ਗਿਆਨ ਦਾ ਸੁਰਮਚੂ ਪਾ ਕੇ, ਉਹ ਸੁਰਮਾ ਪਾ ਕੇ ਇਸ ਅਗਿਆਨਤਾ ਨੂੰ ਦੂਰ ਕਰ ਦਿੰਦਾ। ਇਹ ਸੱਚ ਹੈ, ਗੁਰੂ ਨੇ ਹਨੇਰਾ ਦੂਰ ਕਰ ਦਿੱਤਾ। ਭੱਟ ਸਾਹਿਬਾਨਾਂ ਨੇ ਗੁਰੂ ਦੀ ਬੜੀ ਮਹਿਮਾ ਕੀਤੀ। ਜਿਹੜੇ ਸਵਈਏ ਭੱਟ ਸਾਹਿਬਾਨਾਂ ਨੇ ਉਚਾਰਨ ਕੀਤੇ ਆ ਨਾ, ਉਹਦੇ ਵਿੱਚ ਮਨੁੱਖੀ ਜੀਵਨ ਦੇ ਅੰਦਰ ਗੁਰੂ ਨੇ ਜੋ ਕਲਾ ਵਰਤਾਈ, ਉਹਨਾਂ ਨੇ ਬੜੇ ਪਿਆਰੇ ਬਚਨਾਂ ਦੇ ਵਿੱਚ ਇਹ ਵਿਚਾਰ ਜਿਹੜੇ ਨੇ ਉਹ ਗੁਰਬਾਣੀ ਵਿੱਚ ਰੱਖੇ ਹਨ। ਉਹ ਕਹਿੰਦੇ ਜਦੋਂ ਜੀਵਨ ਵਿੱਚ ਗੁਰੂ ਮਿਲਦਾ ਹੈ, ਜਿਹੜਾ ਸਾਡਾ ਕੱਚ ਵਰਗਾ ਅਸ਼ੁੱਧ ਮਨ ਸੀ ਨਾ, ਉਹ ਗੁਰੂ ਕੇ ਸ਼ਬਦ ਨੂੰ ਸਰਵਣ ਕਰਨ ਦੇ ਨਾਲ, ਗੁਰੂ ਕੇ ਸ਼ਬਦ ਨੂੰ ਜਪਣ ਦੇ ਨਾਲ ਕੰਚਨ ਵਰਗਾ, ਸੋਨੇ ਵਰਗਾ ਸ਼ੁੱਧ ਹੋ ਗਿਆ। ਜਿਹੜੇ ਸਾਡੇ ਵਿਚਾਰ ਭੈੜੇ ਸਨ, ਜ਼ਹਿਰ ਵਰਗੇ, ਗੁਰੂ ਕੀ ਬਾਣੀ ਪੜ੍ਹਦੇ ਆ, ਗੁਰੂ ਕੀ ਬਾਣੀ ਸੁਣਦੇ ਆ, ਉਹ ਅੰਮ੍ਰਿਤ ਵਿੱਚ ਬਦਲ ਗਏ। ਇਹ ਸੱਚ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ ਤਾਂ ਉਦੋਂ ਜਿਹੜਾ ਲੋਹੇ ਵਰਗਾ ਸਾਡਾ ਮਨ ਹੈ, ਸਖਤ ਹੋ ਚੁੱਕਾ, ਕੁਰਖਤ ਹੋ ਚੁੱਕਾ, ਗੁਰੂ ਦੀ ਕਿਰਪਾ ਦੇ ਨਾਲ ਰਤਨ ਵਰਗੇ, ਲਾਲ ਵਰਗੀ ਕੀਮਤ ਰੱਖਣ ਲੱਗ ਪੈਂਦਾ। ਉਹਨਾਂ ਦਾ ਬੜਾ ਪਿਆਰਾ ਬਚਨ ਹੈ, ਕੱਚੋਂ ਕੰਚਨ ਭਇਓ ਸ਼ਬਦ ਗੁਰ ਸਰਵਣੇ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹੋਂ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ। ਪਾਹਣ ਪੱਥਰ ਨੂੰ ਵੀ ਮਾਣਕ ਬਣਾ ਦਿੰਦਾ ਹੈ। ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੈ, ਕਾਠੋਂ ਸ੍ਰੀਖੰਡ ਸਤਿਗੁਰ ਕੀਓ। ਆਮ ਲੱਕੜੀ ਵਰਗਾ ਜੀਵਨ ਸੀ, ਗੁਰੂ ਜਦੋਂ ਸ਼ਬਦ ਦੇ ਨਾਲ ਕਿਰਪਾ ਦ੍ਰਿਸ਼ਟੀ ਕਰਦਾ ਹੈ ਤਾਂ ਚੰਦਨ ਦੀ ਕੀਮਤ ਵਰਗਾ ਬਣਾ ਦਿੰਦਾ। ਕਾਠੋਂ ਸ੍ਰੀਖੰਡ ਸਤਿਗੁਰ ਕੀਓ, ਦੁੱਖ ਦਰਿੱਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ, ਸੇ ਪਸ ਪਰੇਤ ਸੁਰ ਨਰ ਪਏ। ਜਿਨ੍ਹਾਂ ਨੇ ਗੁਰੂ ਕੇ ਚਰਨ ਪਰਸੇ, ਉਹ ਪਸ਼ੂ ਪ੍ਰੇਤਾਂ ਦੀ ਬਿਰਤੀ ਵਾਲੇ ਵੀ ਦੇਵਤਿਆਂ ਦੀ ਬਿਰਤੀ ਦੇ ਵਿੱਚ ਹੋ ਗਏ।